ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਆਪਣੇ ਫਾਰਮ ਤੇ ਹੀ ਖੜੇ ਹੋਏ ਹਾਂ ਜੀ। ਅਸੀਂ ਤਰਬੂਜ਼ ਦੀਆਂ ਵੇਲਾਂ ਲਾਈਆਂ ਹੋਈਆਂ, ਜੋ ਕਿ USA technology ਨਾਲ ਸੋਧਿਆ ਹੋਇਆ ਬੀਜ ਆ, ਜਿਹਦੇ ਵਿੱਚ ਸ਼ਾਰਦਾ ਲੱਗਿਆ ਹੋਇਆ, ਸੀਡਲੇਸ ਖੀਰਾ ਔਰ ਕਰੇਲਾ, ਚੱਪਣ ਕੱਦੂ, ਘੀਆ ਕੱਦੂ, ਹੋਰ ਬਹੁਤ ਸਾਰੀਆਂ ਮਤਲਬ ਵੈਰਾਈਟੀਆਂ ਅਵੇਲੇਬਲ ਨੇ। ਬਾਕੀ ਇਹ ਮਤਲਬ USA technology ਨਾਲ ਸੋਧਿਆ ਹੋਇਆ ਬੀਜ ਆ ਔਰ 2.5 ਇੰਚ ਦੇ ਹੋਲ ਦੇ ਵਿੱਚ ਲੱਗਿਆ ਹੋਇਆ। ਬਾਕੀ ਇਹਦੀ ਤਕਨੀਕੀ ਜਾਣਕਾਰੀ ਸਾਡੇ ਸਰ ਲਾਲੀ ਜੀ ਨਾਲ ਗੱਲ ਕਰਦੇ ਹਾਂ।
ਸਾਡਾ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਫਕੀਰ ਮੁਹੰਮਦ ਥਿੰਦ ਹੈ। ਔਰ ਜਦੋਂ ਬਚਪਨ ਤੋਂ ਹੀ ਉਹਨੂੰ ਖੁਰਾਕ ਬੂਟੇ ਨੂੰ ਵਧੀਆ ਮਿਲਦੀ ਹੈ ਤਾਂ ਬੂਟਾ ਐਂਡ ਤੋਂ ਕਰ ਹੁੰਦੜ ਹੇਲ ਹੁੰਦਾ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜ਼ਿਆਦਾ ਰੱਖਦਾ ਹੈ।
ਜੀ।
ਸੋ ਆਮ ਲੋਕ ਕੀ ਕਰਦੇ, ਉਹਨੂੰ ਅੱਧੀ ਇੰਚ ਦੇ ਵਿੱਚ ਲਾਉਂਦੇ ਆ, ਅਸੀਂ 2.5 ਇੰਚ ਦੇ ਹੋਲ ਦੇ ਵਿੱਚ ਲਾਉਣੇ ਆ। ਪ੍ਰੋਪਰ ਤਰੀਕੇ ਨਾਲ ਬਚਪਨ ਤੋਂ ਹੀ ਖੁਰਾਕ ਉਹ ਜ਼ਿਆਦਾ ਵਧੀਆ ਲੈਂਦਾ ਹੈ। ਜਿਵੇਂ ਬਚਪਨ ਤੋਂ ਵਧੀਆ ਖੁਰਾਕ ਦਿੰਦੇ ਆ, ਉਸ ਤਰ੍ਹਾਂ ਹੀ ਬੂਟੇ ਨੂੰ ਵੀ ਅਸੀਂ ਬਚਪਨ ਤੋਂ ਉਹਨੂੰ ਵਧੀਆ ਖੁਰਾਕ ਦਿੰਦੇ ਆ।
ਜੀ।
ਸੋ ਲੋਕਾਂ ਨਾਲੋਂ ਸਾਡੀ ਵੇਲਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆਊਗਾ।
ਜੀ।
ਸੋ ਪਰਮਜੀਤ ਜੀ, ਵੇਲਾਂ ਦਿਖਾਓ ਜੀ ਇਹਨਾਂ ਨੂੰ।
ਜੀ।
ਜਿਵੇਂ ਕਿ ਆਪਣਾ ਤਰਬੂਜ ਹੋ ਗਿਆ, ਸਰਦਾ ਹੋ ਗਿਆ। ਸਰਦਾ ਆਪਣੇ ਇੱਕ ਐਕਸਟਰਾ ਆਰਡੀਨਰੀ ਪ੍ਰੋਡਕਟ ਹੈ ਜੀ। ਪ੍ਰੋਡਕਟ ਤਾਂ ਸਾਰੀ ਸਾਡੇ ਐਕਸਟਰਾ ਆਰਡੀਨਰੀ ਹੈ ਔਰ ਇਹਨੂੰ ਤੁਸੀਂ ਫਰੈਸ਼ ਮਾਰਕੀਟ ਦੇ ਵਿੱਚ ਵੀ ਵੇਚ ਸਕਦੇ ਹੋ ਔਰ ਫਿਰ ਤੁਸੀਂ ਇਹਨੂੰ ਮਤਲਬ 1 ਮਹੀਨੇ ਤੋਂ ਲਾ ਕੇ 3 ਮਹੀਨੇ ਤੱਕ ਇਹਨੂੰ ਸਟੋਰ ਵੀ ਕਰ ਸਕਦੇ ਹੋ।
ਜੋ ਕਿ ਸਾਡੇ ਮੁਨੀਮ ਆ ਪੰਮਾ ਭਾਜੀ, ਜਿਹਦੀ ਦੇਖ ਰੇਖ ਹੇਠ ਇਹ ਟਰੇਆਂ ਔਰ ਇਹ ਸਾਰਾ ਕੁਝ ਉਹਨਾਂ ਦੀ ਦੇਖ ਰੇਖ ਹੇਠ ਹੋ ਰਿਹਾ। ਬਾਕੀ ਜੋ ਵੀ ਕਿਸਾਨ ਵੀਰਾਂ ਨੂੰ ਸਾਡੀਆਂ ਇਹ ਵੈਰਾਈਟੀ ਮਤਲਬ ਚਾਹੀਦੀ ਹੈ ਤੇ ਸਾਡੇ ਨਾਲ ਸੰਪਰਕ ਕਰਨ, ਸਾਰੀ ਵੈਰਾਈਟੀ ਅਵੇਲੇਬਲ ਆ।
ਔਰ ਜਿਹੜੇ ਵੀਰ ਲੈ ਕੇ ਆ ਸਕਦੇ ਆ, ਮੋਸਟ welcome. ਔਰ ਜਿਨ੍ਹਾਂ ਵੀਰਾਂ ਕੋਲੇ ਨਹੀਂ ਟਾਈਮ ਆ, ਸਾਡੇ ਕੋਲ ਭੇਜਣ ਦਾ ਵੀ ਖਾਸ ਪ੍ਰਬੰਧ ਹੈ।
ਜੀ ਹਾਂਜੀ, ਕਿਸਾਨ ਵੀਰੋ, ਮਤਲਬ ਸਾਡਾ ਸੰਪਰਕ ਔਰ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ। Thank you.